ਗੈਂਗਸਟਰ ਤੋਂ ਸਮਾਜ ਸੇਵੀ ਬਣੇ Gurpreet Sekhon ਦੀ ਅੱਜ ਰਿਹਾਈ ਹੋ ਗਈ ਹੈ। ਜੀ ਹਾਂ, Gurpreet Sekhon ਜਿਹੜੇ ਹੈਗੇ ਨੇ ਜੇਲ੍ਹ 'ਚ ਬਾਹਰ ਆ ਗਏ ਨੇ। ਦੱਸ ਦਈਏ ਕਿ ਬੀਤੇ ਦਿਨ ਜਿਹੜੇ ਹੈਗਾ ਫਿਰੋਜ਼ਪੁਰ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਉਹਨਾਂ ਦੇ ਵੱਡੀ ਆਰੋਪ ਮੀਡੀਆ ਰਿਪੋਰਟਸ ਦੇ ਮੁਤਾਬਕ ਲੱਗੇ ਸੀ ਤੇ ਪੁਲਿਸ ਦੇ ਮੁਤਾਬਿਕ ਜੇ ਮੈਂ ਮੀਡੀਆ ਰਿਪੋਰਟਸ ਦੀ ਗੱਲ ਕਰਾਂ ਤੇ ਉਹਨਾਂ ਤੇ ਸ਼ਿਕਾਇਤ ਕਿਸੇ ਨੇ ਦਰਜ ਕੀਤੀ ਸੀ ਉਹਨਾਂ ਦੇ ਖਿਲਾਫ ਕਿ ਇਹਨਾਂ ਨੇ ਜਿਹੜਾ ਹੈਗਾ ਪ੍ਰਚਾਰ ਦੇ ਦੌਰਾਨ ਜਿਹੜਾ ਹੈਗਾ ਡਰਾਇਆ ਧਮਕਾਇਆ ਤੇ ਇਦਾਂ ਦੇ ਵੱਡੇ ਆਰੋਪਾਂ ਦੇ ਤਹਿਤ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ। ਲੇਕਿਨ ਹੁਣ Gurpreet Sekhon ਦੀ ਰਿਹਾਈ ਹੋ ਗਈ, ਉਹ ਜੇਲ੍ਹ ਤੋਂ ਬਾਹਰ ਆ ਗਏ ਨੇ। ਕੁਝ ਸਮਾਂ ਪਹਿਲਾਂ ਹੀ ਉਹਨਾਂ ਦੀ ਰਿਹਾਈ ਹੋਈ ਹੈ। ਦੱਸ ਦਈਏ ਕਿ ਬੀਤੇ ਕੱਲ ਹਾਈ ਕੋਰਟ ਨੇ ਜਿਹੜੇ ਸੀਗੇ ਉਹਨਾਂ ਨੂੰ ਰਿਹਾ ਕਰਨ ਦੇ ਆਦੇਸ਼ ਦੇ ਦਿੱਤੇ ਸੀ, ਕਿਉਂਕਿ ਉਸ ਤੋਂ ਬਾਅਦ ਜਦੋਂ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ ਉਸ ਤੋਂ ਬਾਅਦ ਉਹਨਾਂ ਦੇ ਸਮਰਥਕਾਂ ਵੱਲੋਂ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ ਸੀਗਾ ਤੇ ਵੱਡਾ ਇਕੱਠ ਕਰਕੇ ਜਿਹੜਾ ਉਹਨਾਂ ਦੀ ਗ੍ਰਿਫਤਾਰੀ ਦੇ ਖਿਲਾਫ ਪ੍ਰਦਰਸ਼ਨ ਕੀਤਾ ਸੀ ਤੇ ਸਾਫ਼ ਤੌਰ ਤੇ ਕਿਹਾ ਸੀ ਕਿ ਜ਼ੋਰ ਜ਼ਬਰਦਸਤੀ ਗਲਤ ਤਰੀਕੇ ਦੇ ਨਾਲ ਬਿਨਾਂ ਕਿਸੇ ਗੱਲ ਤੋਂ ਜਿਹੜਾ ਹੈਗਾ Gurpreet Sekhon ਨੂੰ ਗ੍ਰਿਫਤਾਰ ਕੀਤਾ ਗਿਆ। ਕੋਈ ਵੀ ਇਸ 'ਚ ਗੱਲ ਹੈ ਨਹੀਂ ਹੈ, ਨਾ ਇਹਨਾਂ ਤੇ ਕੋਈ ਕੁਝ ਪ੍ਰੂਫ ਨਹੀਂ, ਨਾ ਹੀ ਕੋਈ ਗੱਲ ਹੈਗੀ, ਬਿਨਾਂ ਗੱਲ ਤੋਂ ਜਿਹੜਾ Gurpreet Sekhon ਨੂੰ ਗ੍ਰਿਫਤਾਰ ਕੀਤਾ ਤੇ ਵੱਡੇ ਰੋਸ ਪ੍ਰਦਰਸ਼ਨ ਬੀਤੇ ਕੱਲ ਜਿਹੜਾ ਹੈਗਾ Gurpreet Sekhon ਦੇ ਸਮਰਥਕਾਂ ਵੱਲੋਂ ਕੀਤਾ ਗਿਆ ਸੀ। ਦੱਸਦਾ ਕਿ ਦੋ ਹਜ਼ਾਰ ਸੋਲਾਂ 'ਚ ਜਿਹੜਾ ਨਾਭਾ ਜੇਲ੍ਹ ਬ੍ਰੇਕ ਕਾਂਡ ਹੋਇਆ ਸੀ ਉਸ ਦਾ ਮਾਸਟਰਮਾਈਂਡ ਹੈ Gurpreet Sekhon ਤੇ ਇਹਨਾਂ ਦੇ ਵੱਡੇ ਆਰੋਪ ਸੀ ਕਿ ਇਹਨਾਂ ਨੇ ਛੇ ਜਿਹੜੇ ਕੈਦੀ ਸੀ ਉਹਨਾਂ ਨੂੰ ਜਿਹੜਾ ਸੀਗਾ ਫਰਾਰ ਹੋਣ 'ਚ ਮਦਦ ਕੀਤੀ ਸੀ ਤੇ ਉਸ ਤੇ ਮਾਸਟਰਮਾਈਂਡ ਸੀਗੇ ਤੇ ਇਹਨਾਂ ਤੇ ਵੱਡੇ ਆਰੋਪਾਂ ਦੇ ਤਹਿਤ ਦਸ ਸਾਲ ਦੀ ਜੇਲ੍ਹ ਵੀ Gurpreet Sekhon ਨੂੰ ਕੱਢੀ ਸੀ। ਲੇਕਿਨ ਉਸ ਤੋਂ ਬਾਅਦ ਜਦੋਂ ਜੇਲ੍ਹ ਤੋਂ ਬਾਹਰ ਆਏ ਇਹਨਾਂ ਨੇ ਸਮਾਜ ਸੇਵਾ ਕਰਨੀ ਸ਼ੁਰੂ ਕਰਤੀ, ਸਮਾਜ ਸੇਵਕ ਬਣ ਗਏ ਤੇ ਉਸ ਤੋਂ ਬਾਅਦ ਬਿਲਕੁਲ ਇਹਨਾਂ ਨੇ ਜੋ ਗੈਂਗਸਟਰ ਦੀ ਛਵੀ ਸੀਗੀ ਉਹ ਅੱਛੇ ਇਨਸਾਨ ਹੋਣ 'ਚ, ਸਮਾਜ ਸੇਵਕ ਹੋਣ 'ਚ ਬਦਲੀ। ਤੇ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਦੋਵੇਂ ਪਤਨੀਆਂ ਹੈਗੇ ਮਨਦੀਪ ਕੌਰ ਤੇ ਕੁਲਜੀਤ ਕੌਰ, ਉਹ ਜ਼ਿਲ੍ਹਾ ਪਰਿਸ਼ਦ ਜਿਹੜੀ ਕੱਲ ਹੋਣ ਵਾਲੀ ਚੌਦਾਂ ਤਰੀਕ ਨੂੰ ਚੋਣ ਨੇ, ਕੱਲ VOTING ਹੋਵੇਗੀ, ਉਸ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਦੀ ਚੋਣਾਂ 'ਚ ਜਿਹੜੇ ਹੈਗੇ ਆ ਉਹ ਚੋਣ ਲੜ ਰਹੇ ਨੇ ਤੇ ਆਪਣੀ ਪਤਨੀਆਂ ਦੇ ਹੱਕ 'ਚ ਜਿਹੜੇ Gurpreet Sekhon ਸੀ ਉਹ ਚੋਣ ਪ੍ਰਚਾਰ ਕਰ ਰਹੇ ਸੀ, ਜਿਸ ਦੌਰਾਨ ਹੀ ਉਸ ਤੋਂ ਬਾਅਦ Gurpreet Sekhon ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਉਹਨਾਂ ਦੇ ਵੱਡੇ ਆਰੋਪ ਜਿਹੜੇ ਸੀਗੇ ਕਿਤੇ ਨਾ ਕਿਤੇ ਲੱਗੇ ਤੇ ਉਸ ਤੋਂ ਬਾਅਦ ਵੱਡਾ ਰੋਸ ਜਿਹੜਾ ਸੀ ਉਹਨਾਂ ਦੇ ਸਮਰਥਕਾਂ ਵੱਲੋਂ ਦੇਖਣ ਨੂੰ ਮਿਲਿਆ। ਲੇਕਿਨ ਬੀਤੇ ਕੱਲ ਫਿਰ ਹਾਈ ਕੋਰਟ ਨੇ ਆਦੇਸ਼ ਦੇ ਦਿੱਤੇ ਸੀਗੇ ਉਹਨਾਂ ਦੀ ਰਿਹਾਈ ਦੇ ਤੇ ਹੁਣ ਥੋੜੀ ਦੇਰ ਪਹਿਲੇ ਅੱਜ ਜਿਹੜਾ ਹੈਗਾ Gurpreet Sekhon ਰਿਹਾ ਹੋ ਗਏ ਨੇ ਤੇ ਉਹ ਜੇਲ੍ਹ ਚੋਂ ਬਾਹਰ ਆ ਗਏ ਨੇ। ਤੇ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਘਰ ਆਉਣ ਤੇ ਬਾਅਦ ਉਹਨਾਂ ਨੇ ਆਪਣੇ ਪਰਿਵਾਰ ਨਾਲ ਮੁਲਾਕਾਤ ਕੀਤੀ ਜਿਸ ਦੀਆਂ ਤਸਵੀਰਾਂ ਨੇ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਜਿਹੜੀ ਇੱਕ ਵੀਡੀਓ ਵੀ ਸਾਂਝੀ ਕੀਤੀ ਤੇ ਉਸ 'ਚ ਸਾਫ਼ ਤੌਰ ਤੇ ਉਹਨਾਂ ਨੇ ਆਪਣੇ ਸਮਰਥਕਾਂ ਦਾ ਤੇ ਅਕਾਲੀ ਦਲ ਦਾ ਵੀ ਜਿਹੜਾ ਹੈਗਾ ਧੰਨਵਾਦ ਕੀਤਾ ਉਹਨਾਂ ਦਾ ਨਾਲ ਖੜਨ ਲਈ ਤੇ ਉਹਨਾਂ ਦੀ ਰਿਹਾਈ ਲਈ ਤੇ ਸਰਕਾਰ ਖਿਲਾਫ ਆਵਾਜ਼ ਚੁੱਕਣ ਲਈ। ਸੁਣੋ Gurpreet Sekhon ਨੇ ਕੀ ਕੁਝ ਕਿਹਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣ ਜੇਲ੍ਹ ਚੋਂ ਬਾਹਰ ਆ ਚੁੱਕਿਆ ਤੇ ਸਭ ਤੋਂ ਪਹਿਲਾਂ ਮੈਂ ਗੁਰੂ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਦਾ ਆਸ਼ੀਰਵਾਦ ਲੈ ਕੇ ਆਪਾਂ ਚੱਲੇ ਸੀ, ਉਹਨਾਂ ਦੀ ਕਿਰਪਾ ਸਦਕਾ ਤੇ ਸਮੁੱਚੀ ਅਕਾਲੀ ਦਲ ਲੀਡਰਸ਼ਿਪ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਾਡੇ ਸਾਬਕਾ ਐਮਐਲਏ ਸਰਦਾਰ ਜੋਗਿੰਦਰ ਸਿੰਘ ਜਿੰਦੂ ਤੇ ਵਕੀਲ ਸਾਹਿਬ ਕਲੇਰ ਜੀ ਤੇ ਮੇਰੇ ਹਲਕੇ ਦਿਹਾਤੀ ਦੇ ਬਹੁਤ ਹੀ ਸਤਿਕਾਰਯੋਗ ਮੇਰੇ ਸਾਰੇ ਭੈਣ, ਸਾਰੇ ਭਰਾ, ਜਿਨ੍ਹਾਂ ਨੇ ਮੇਰੇ ਪਿੱਛੇ ਇੰਨਾ ਕੱਲ ਇਕੱਠ ਕੀਤਾ, ਇੰਨਾ ਸਟਰਗਲ ਕੀਤਾ, ਆਪ ਦੀ ਸਮੁੱਚੀ ਟੀਮ ਦਾ ਤੇ ਆਪਦੇ ਹਲਕੇ ਦੇ ਲੋਕਾਂ ਦਾ, ਪੂਰੇ ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਨੇ ਮੇਰੇ ਪਿੱਛੇ ਕੱਲ ਬਹੁਤ ਸਟਰਗਲ ਕੀਤਾ, ਸੋਸ਼ਲ ਮੀਡੀਆ ਤੇ ਬਹੁਤ ਪ੍ਰਚਾਰ ਕੀਤਾ ਤੇ ਜਿਨ੍ਹਾਂ ਦੇ ਕਾਰਨ ਮੈਂ ਬਾਹਰ ਆਇਆ, ਤੇ ਮੈਂ ਆਪ ਸਭ ਜੀ ਦਾ ਤਹਿ ਦਿਲੋਂ ਧੰਨਵਾਦੀ ਹਾਂ। ਤੇ ਮੈਂ ਇੱਕ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕਰਨੀ ਚਾਹੁੰਦਾ ਕਿ ਉਹ ਬਿਲਕੁਲ ਫੇਅਰ ਇਲੈਕਸ਼ਨ ਕਰਾਉਣ, ਵੋਟਾਂ ਬਿਲਕੁਲ ਫੇਅਰ ਪੈਣੀਆਂ ਚਾਹੀਦੀਆਂ, ਕੋਈ ਕਿਸੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ ਤੇ ਇਹ ਮੇਰੀ ਅਪੀਲ ਆ। ਤੇ ਜੁਡੀਸ਼ਰੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸੱਚਾਈ ਨੂੰ ਪਛਾਣਦੇ ਹੋਏ ਮੇਰੀ ਰਿਹਾਈ ਕੀਤੀ ਆ, ਤੇ ਮੈਂ ਤਹਿ ਦਿਲੋਂ ਧੰਨਵਾਦ ਹਾਂ ਸਮੁੱਚੀ ਸੰਗਤ ਦਾ ਦੁਬਾਰਾ ਤੋਂ, ਜਿਨ੍ਹਾਂ ਦੇ ਸਦਕਾ ਮੈਂ ਬਾਹਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸਾਫ਼ ਤੌਰ ਤੇ ਹੁਣ ਜੇਲ੍ਹ ਤੋਂ ਰਿਹਾ ਹੋਣ ਤੋਂ ਬਾਅਦ ਜਿਹੜੇ ਕਿ gurpreet sekhon ਬੇਹੱਦ ਖੁਸ਼ ਨੇ। ਹੁਣ ਸਾਫ਼ ਤੌਰ ਤੇ ਜਿਹੜਾ ਹੈਗਾ ਉਹਨਾਂ ਨੇ ਆਪਣੇ ਸਮਰਥਕਾਂ ਦਾ ਧੰਨਵਾਦ ਕੀਤਾ ਤੇ ਹੁਣ ਉਹ ਜਿਹੜੇ gurpreet sekhon ਨੂੰ ਜੇਲ੍ਹ ਤੋਂ ਬਾਹਰ ਆ ਚੁੱਕੇ ਨੇ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.